ਤੂੰ ਸਾਲਿਆ ਪੱਗ ਬੰਨ੍ਹ ਕੇ ਭੈਣ ਚੋਦਾ ਕਾਹਤੋਂ ਸਾਡਾ ਤੂੰ ਲਹੂ ਪੀਤਾ, ਕਾਹਤੋਂ? ਜਿੰਨੀ ਸੋਹਣੀ ਪੱਗ ਬੰਨ੍ਹਦਾ, ਓਨਾ ਹੀ ਆਪੋਜ਼ਿਟ, ਓਨੇ ਹੀ ਗੰਦੇ ਤੇਰੇ ਕੰਮ ਭੈਣ ਚੋਦਾ। ਇਹਨਾਂ ਨੇ ਉਹ ਕਰ ਜਾਣੀ, ਸੁਸਾਈਡ ਕਰ ਜਾਣਾ, ਇਹਨਾਂ ਬੇਸ਼ਰਮ ਬੰਦੇ ਭੈਣ ਚੋਦ। 2 ਵੀ 2 ਥੋੜੀ, ਦੋ ਤਾਂ ਤਿੰਨ ਪਹਿਲਾਂ ਆ ਗਈਆਂ, ਹੁਣ ਪਾਰਟ 4 ਆ ਗਿਆ। ਵੀਰ ਜੀ, ਵੀਰ ਜੀ, ਨਾ ਕਰੋ ਏਦਾਂ ਵੀਰ ਜੀ। ਭੈਣ ਚੋਦ, ਕਾਹਤੋਂ ਤੂੰ ਸਿੱਖਾਂ ਦਾ ਸਾਲਿਆ ਨਾਂ ਬਦਨਾਮ ਕੀਤਾ ਭੈਣ ਚੋਦਾ। ਲੁੱਲੜ ਪੀਜ਼ਾ ਸਾਲਾ ਲੁੱਲੜ ਪੀਜ਼ੇ ਦਾ। ਓਏ ਹੋਏ ਹੋਏ, ਉਹ ਇਹਦੇ ਕੋਈ ਛਿੱਤਰ ਛੁੱਤਰ ਹੀ ਮਾਰ ਦੋ, ਇੰਡੀਆ ਬੈਠੇ, ਤੁਹਾਡੇ ਤੋਂ ਸਰਦਾ ਨਹੀਂ।
ਸ਼ਹਿਰ ਜਲੰਧਰ ਦਾ ਮੋਸਟ ਨੋਟੋਰੀਅਸ ਕਪਲ, ਯਾਨੀ ਕਿ ਵਾਇਰਲ kulhad pizza couple, ਇਸ ਦੀ ਅੱਜ ਅਸੀਂ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਫਿਲਹਾਲ ਅਸੀਂ ਗੱਲ ਕਰਦੇ ਹਾਂ ਵਾਇਰਲ ਕਪਲ ਦੀ। ਇਹਨਾਂ ਦੀਆਂ ਚਰਚਾਵਾਂ ਦੇਸ਼ਾਂ ਵਿਦੇਸ਼ਾਂ ਤੱਕ ਨੇ ਅਤੇ ਜਿਸ ਚੀਜ਼ ਦੇ ਕਰਕੇ ਚਰਚਾਵਾਂ ਹੋਈਆਂ ਨੇ, ਉਹ ਮੁੱਦਾ ਹਜੇ ਤੱਕ ਠੰਡਾ ਨਹੀਂ ਹੋਇਆ। ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ ਸ਼ਖਸ ਨੇ ਹੁਣ ਇਹਨਾਂ ਨੂੰ ਕਾਫੀ ਜ਼ਿਆਦਾ ਲਾਹਨਤਾਂ ਪਾਈਆਂ ਨੇ ਅਤੇ ਇਹ ਵੀ ਕਿਹਾ ਹੈ ਕਿ ਪਹਿਲਾਂ ਤਾਂ ਇੱਕ ਵੀਡੀਓ ਵਾਇਰਲ ਹੋਈ ਸੀਗੀ, ਹੁਣ ਤਾਂ ਉਸ ਦਾ ਚੌਥਾ ਪਾਰਟ ਵੀ ਵਾਇਰਲ ਹੋ ਰਿਹਾ ਹੈ। ਹੋਰ ਕਿਹੜੀਆਂ ਗੱਲਾਂ ਆਖੀਆਂ ਨੇ ਇਸ ਕਪਲ ਨੂੰ ਲੈ ਕੇ, ਆਓ ਤੁਹਾਨੂੰ ਵੀਡੀਓ ਦੇ ਵੱਲ ਲੈ ਕੇ ਚੱਲਦੇ ਹਾਂ।
ਭਰਾਵਾ, ਉਹ ਜਲੰਧਰ ਵਾਲੇ ਜਿਹੜੇ ਵੀਰ ਜੀ ਆ, ਵੀਰ ਜੀ, ਉਹ ਵੀਰ ਜੀ ਨੂੰ ਇੱਕ ਭਰਾਵਾ ਇੱਕ ਰਿਕੁਐਸਟ ਆ। ਉਹ ਭਰਾਵਾ ਤੂੰ ਪੱਗ ਹੀ ਜਾਂ ਤਾਂ ਭਰਾਵਾ ਬਾਲ ਬੂਲ ਕਟਾ ਲਾ, ਹਨਾ, ਉਹ ਲੁੱਲੜ ਪੀਜ਼ੇ ਵਾਲਾ ਭਰਾਵਾ, ਮਿੰਨਤ ਨਾਲ ਹੀ ਭਰਾਵਾ, ਅਸੀਂ ਬਾਲ ਕਟਾਏ ਆ, ਹਨਾ। ਚੱਲ ਅਸੀਂ ਕੋਈ ਗਲਤ ਕੰਮ ਵੀ ਭੈਣ ਚੋ ਬੜਾ ਲੁੱਚਪੁਣਾ ਵੀ ਨਹੀਂ ਕਰਦੇ। ਤੂੰ ਸਾਲਿਆ ਪੱਗ ਬੰਨ੍ਹ ਕੇ ਭੈਣ ਚੋਦਾ ਕਾਹਤੋਂ ਸਾਡਾ ਤੂੰ ਲਹੂ ਪੀਤਾ, ਕਾਹਤੋਂ ਸਾਨੂੰ ਬਦਨਾਮ ਕਰਨ ਡਿਆ ਭੈਣ ਚੋ ਸਿੱਖਾਂ ਨੂੰ ਸਾਰਿਆਂ ਨੂੰ ਹੀ ਭੈਣ ਚੋ, ਹੈਂ। ਅਸੀਂ ਤੇਰਾ ਕੀ ਚੱਕਿਆ ਭੈਣ ਚੋਦਾ? ਜਿੰਨੀ ਸੋਹਣੀ ਪੱਗ ਬੰਨ੍ਹਦਾ, ਓਨਾ ਹੀ ਆਪੋਜ਼ਿਟ, ਓਨੇ ਹੀ ਗੰਦੇ ਤੇਰੇ ਕੰਮ ਭੈਣ ਚੋਦਾ। ਸਾਲਿਆ ਇੰਨੀ ਤੈਨੂੰ ਕਮਾਈ, ਉਹਨੂੰ ਵਿਚਾਰੀ ਨੂੰ ਦਵਾਈ ਲੈ ਦੇ ਹਨਾ, ਆਪਦੀ ਘਰ ਵਾਲੀ ਨੂੰ। ਭੈਣ ਚੋਦ, ਤੂੰ ਤਾਂ ਸਾਲਿਆ ਬਾਹਲੀ ਸ਼ਰਮ ਲਾ ਲਈ ਭੈਣ ਚੋਦ। ਇੰਨੀ ਸੋਹਣੀ ਤੇਰੀ ਪੱਗ, ਓਨੇ ਤੇਰੇ ਗੰਦੇ ਕੰਮ ਲੁੱਚਿਆ, ਬਾਹਲਾ ਲੁੱਚਾ ਨਿਕਲਿਆ। ਲੋਕੀ ਕਹਿੰਦੇ ਇਹਨਾਂ ਨੇ ਉਹ ਕਰ ਜਾਣੀ, ਸੁਸਾਈਡ ਕਰ ਜਾਣਾ, ਇਹਨਾਂ ਬੇਸ਼ਰਮ ਬੰਦੇ ਭੈਣ ਚੋਦ। ਉਦਾਂ ਦੀ ਉਹ ਸਾਲੀ ਚਵਲ ਜਨਾਨੀ ਚਰਗਲ ਭੈਣ ਚੋਦੀ ਨਾਲ ਹੁਣ ਫੇਰ ਸਾਲੇ ਦੇ ਲੱਕ ਦਾ ਹੁਣ ਪਾਰਟ 2 ਵੀ 2 ਥੋੜੀ, ਦੋ ਤਾਂ ਤਿੰਨ ਪਹਿਲਾਂ ਆ ਗਈਆਂ, ਹੁਣ ਪਾਰਟ 4 ਆ ਗਿਆ ਵਾ। ਦੇਖ ਲਾ, ਨਾਲ ਕੈਮਰਾਮੈਨ ਲਈ ਫਿਰਦਾ ਰੂਮ 'ਚ, ਦੇਖ ਲਾ, ਹੈਂ। ਉਹ ਵੀਰ ਜੀ, ਵੀਰ ਜੀ, ਨਾ ਕਰੋ ਏਦਾਂ ਵੀਰ ਜੀ। ਭੈਣ ਚੋਦ, ਕਾਹਤੋਂ ਤੂੰ ਸਿੱਖਾਂ ਦਾ ਸਾਲਿਆ ਨਾਂ ਬਦਨਾਮ ਕੀਤਾ ਭੈਣ ਚੋਦਾ। ਇੰਡੀਆ ਹੁੰਦੇ ਨਾ ਤੇਰੇ ਛਿੱਤਰ ਮਾਰਨੇ ਸੀ ਸਾਲਿਆ, ਸਹੁੰ ਲੱਗੇ ਮਹਾਰਾਜ ਦੀ, ਬਹੁਤ ਛਿੱਤਰ ਮਾਰਨੇ ਤੇਰੇ ਗੰਦਿਆ ਆਂਡਿਆ। ਲੁੱਲੜ ਪੀਜ਼ਾ ਸਾਲਾ ਲੁੱਲੜ ਪੀਜ਼ੇ ਦਾ। ਓਏ ਹੋਏ ਹੋਏ, ਉਹ ਇਹਦੇ ਕੋਈ ਛਿੱਤਰ ਛੁੱਤਰ ਹੀ ਮਾਰ ਦੋ, ਇੰਡੀਆ ਬੈਠੇ, ਤੁਹਾਡੇ ਤੋਂ ਸਰਦਾ ਨਹੀਂ ਯਾਰ। ਇਹਦਾ ਭੈਣ ਚੋਦਾ ਕੱਢੋ ਜਲੂਸ ਇਹਦਾ ਭੈਣ ਚੋਦਾ। ਉਹ ਸਾਲਿਆ ਬਾਲ ਬੂਲ ਹੀ ਕਟਾ ਲਾ, ਫੇਰ ਜਿਹੜੀ ਭੈਣ ਜਿਉਣੀ ਜਾਈ ਜਾਈਂ।
ਸਾਲਾ ਮੇਰਾ ਸਾਲਾ ਫਿਲਮਾਂ ਆਪ ਇੱਕ ਤੋਂ ਉੱਤੇ ਦੋ ਤੋਂ ਭੈਣ ਚੋਦ ਕੱਢੀ ਜਾਂਦਾ ਨਾਲ ਦੀ ਨਾਲ। ਭੈਣ ਚੋ ਸ਼ਰਮ ਲੋਕਾਂ ਨੂੰ ਦੱਸਦਾ, ਕਹਿੰਦਾ ਸ਼ਰਮ ਕਰੋ, ਕਹਿੰਦਾ ਲੈ ਸਾਲਿਆ ਸ਼ਰਮ ਅਸੀਂ ਕਰੀਏ, ਫਿਲਮਾਂ ਭੈਣ ਚੋਦ ਤੂੰ ਕੱਢੀ ਜਾਣ ਡਿਆ। ਸਾਲਾ ਵੱਡਾ ਜੋਨੀ ਸੈਂਸ, ਭੈਣ ਚੋ ਜੂੜੇ ਵਾਲਾ ਜੋਨੀ ਸੈਂਸ ਆਏ ਭੈਣ ਦਾ ਹੀ ਯਾਰ।
ਫਿਲਹਾਲ ਹੁਣ ਤੁਸੀਂ ਸਪੋਰਟ ਕਿਸ ਦੀ ਕਰਦੇ ਹੋ, ਇਸ ਸ਼ਖਸ ਦੀ ਜਾਂ ਫਿਰ ਵਾਇਰਲ ਕਪਲ ਦੀ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।